ਤੁਹਾਂ ਸਿਰਿਆ ਕਾ ਆਪ ਸੁਆਮੀ ਖੇਲੈ ਵਿਸੈ। ਚਾਰ ਪੰਥ ਹੋਏ ਆਏ। ਕਰ ਕਿਰਪਾ ਜਿਸ ਆਪਣੀ ਭਗਤ ਦੇ ਨਾਨਕ ਕੀ ਜਨ ਨਾਮ ਮਿਲੈ, ਤਿਨ ਮੈਂ ਜੀਵ ਕਉ ਰਾਜ, ਪਾਰ ਰਾਮ ਹਰੀ ਰਾਜ।
ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਭਾਜੀ, ਇੱਧਰ ਸਾਹਮਣੇ ਸਰ। ਅਮਰਜੀਤ ਭਾਜੀ।
ਪਾਣੀ ਫੇਰ ਪੀਓ ਜੀ, ਆਓ, ਆਓ, ਆ ਜਾਓ, ਆ ਜਾਓ।
ਹਾਂਜੀ, ਇੱਧਰ।
ਇੱਧਰ ਦੇਖੋ। ਸੋ ਨਿਹਾਲ।
ਸੋ ਨਾਲ ਹੀ ਬੇਨਤੀ ਹੈ ਜੀ, ਆਪ ਪ੍ਰਸਾਦ ਦੀ ਦੇਗ ਵਰਤਾਈ ਜਾਣੀ ਹੈ। ਆਪ ਸਿੱਖ ਸੰਗਤਾਂ ਨੇ ਦੇਗ ਪ੍ਰਾਪਤ ਕਰਕੇ ਫਿਰ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪ੍ਰਕਾਸ਼।
ਕੋਈ ਸੰਗਣ ਦੀ ਲੋੜ ਨਹੀਂ। ਮੈਂ ਵੀ ਇੱਕ ਫੋਟੋ ਤਾਂ ਖਿੱਚੀ ਹੈ, ਸਾਡੀ ਕੱਲਿਆਂ ਦੀ ਉਦੋਂ ਨਹੀਂ ਖਿੱਚੀ, ਮੇਰੇ ਪੁੱਤਾ।
ਉਹਨਾਂ ਨੇ ਗੁਰਮੇਲ ਚੰਦ ਜੀ ਬਾਰੇ ਥੋੜ੍ਹੀਆਂ ਗੱਲਾਂ ਕੀਤੀਆਂ, ਮੇਰੇ ਬਾਰੇ ਜ਼ਿਆਦਾ ਕੀਤੀਆਂ। ਉਹ ਇਹ ਨਹੀਂ ਮੈਂ ਕਹਿ ਰਿਹਾ ਕਿ ਉਹਨਾਂ ਨੇ ਗਲਤ
ਇੱਧਰ ਸਾਹਮਣੇ।
ਰਿਟਾਇਰਮੈਂਟ ਤੇ ਉਹਨਾਂ ਦੇ ਸਮੁੱਚੇ ਪਰਿਵਾਰ, ਉਹਨਾਂ ਨੂੰ ਬੇਦਾਗ ਨੌਕਰੀ ਕਰਕੇ ਜਾਣ ਤੇ ਰਿਟਾਇਰ ਹੋਣ ਤੇ ਦੁਬਾਰਾ ਫਿਰ ਵਧਾਈਆਂ ਦਿੰਦਾ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜੀਵਨ ਜਿਹੜਾ ਆ ਬਹੁਤ ਉੱਚ ਪੱਧਰਾ ਹੋਵੇ, ਇਸ ਦੀ ਕਾਮਨਾ ਕਰਦਾ ਹੋਇਆ ਇੱਥੇ ਹੀ ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲੋਜ਼ ਕਰ ਲਈ ਥੋੜ੍ਹਾ ਜਿਹਾ।
ਉਹ ਸਾਰੀ ਕਲਾਸ। ਤੁਸੀਂ ਵੀ ਕਰੋ, ਤੁਸੀਂ ਵੀ ਕਰੋ।
ਇੱਥੇ ਸਾਰਿਆਂ ਦੀ ਵੱਡੀ ਵੱਡੀ ਆ ਜਾਓ।
ਹਾਂਜੀ, ਹਾਂਜੀ।
ਹਾਂ, ਕਲੈਪਿੰਗ ਕਰੋ, ਕਲੈਪਿੰਗ ਕਰੋ। ਇੱਥੇ ਸਾਰੇ ਕਰੋ।
ਅਮਰਜੀਤ ਭਾਜੀ।
ਪਾਣੀ ਫੇਰ ਪੀਓ ਜੀ, ਆਓ, ਆਓ, ਆ ਜਾਓ, ਆ ਜਾਓ।
ਹਾਂਜੀ, ਇੱਧਰ।
ਇੱਧਰ ਦੇਖੋ।
ਬੋਲੇ
ਸੋ ਨਿਹਾਲ।
ਹੁਣ ਮੈਂ ਕਰਮਚਾਰੀ ਵੀਰਾਂ ਨੂੰ ਬੇਨਤੀ ਕਰੂੰਗਾ, ਆਪਾਂ ਵੀ ਤਿਆਰ ਹੋਈਏ ਤੇ ਆਪਾਂ ਵੀ ਪਾਈਏ। ਰਿਟਾਇਰ ਕਰਮਚਾਰੀ ਵੀ ਨਾਲ ਹੀ ਪਾ ਦੇਣ।
ਸਾਹਮਣੇ। ਭਾਜੀ, ਪਿੱਛੇ ਹੋ ਮਾੜਾ ਜਿਹਾ। ਭਾਜੀ, ਆਜੋ, ਥੋੜਾ ਜਿਹਾ ਪਿੱਛੇ ਆ ਜਾਓ। ਕੈਮਰਾ। ਹਾਂਜੀ, ਇੱਧਰ ਸਾਹਮਣੇ ਦੇਖਿਓ ਜੀ।
ਦੀ ਗੱਲ ਹੈ, ਮੈਂ ਆਪਣੀ ਨਿੱਕੀ ਜਿਹੀ ਗੱਲ ਦੱਸਦਾ ਕਿ ਮੇਰੇ ਹਿੱਸੇ ਜਦੋਂ ਬਾਪੂ ਦੀ ਜਾਇਦਾਦ ਆਈ ਉਹਨਾਂ ਦੇ ਜਾਣ ਤੋਂ ਬਾਅਦ, ਤੇ ਮੇਰੇ ਕੋਲ ਕਾਫੀ ਪੈਸੇ ਮੈਨੂੰ ਮਿਲੇ। ਜਦੋਂ ਪੈਸੇ ਮਿਲੇ ਤਾਂ ਫਿਰ ਮੈਂ ਉਹਦੀ ਇੱਕ ਹੋਰ ਮਕਾਨ ਬਣਾ ਲਿਆ ਜੀ। ਉਹ ਮਕਾਨ ਦਾ ਹਿਸਾਬ ਕਿਤਾਬ ਮੈਂ ਪਹਿਲਾਂ ਲਿਖਦਾ ਰਿਹਾ, ਲਿਖਦਾ ਰਿਹਾ, ਬਾਅਦ ਵਿੱਚੋਂ ਮੈਂ ਕਿਹੜਾ ਕਿਸੇ ਨੂੰ ਹਿਸਾਬ ਦੇਣਾ ਸੀ, ਪਰ ਮੈਂ ਜਿੰਨੇ ਪੈਸੇ ਕਢਾਏ, ਮੰਨ ਲਓ ਇੱਕ ਐਗਜ਼ਾਮਪਲ ਤੌਰ ਤੇ ਕਹਿ ਰਿਹਾ ਮੈਂ, ਅਸਲ 'ਚ ਤਾਂ ਰਕਮਾਂ ਚਲੋ ਹੋਰ ਸੀਗੀਆਂ।
ਕਬਹੂੰ ਨਿਰਚਿੰਦ ਨਿਵਹਾਰ, ਕਬਹੂੰ ਪੂਰਬ ਆਕਾਸ਼ ਤਿਆਰ, ਕਬਹੂੰ ਏਤਾ ਬ੍ਰਹਮ ਵਿਚਾਰ, ਨਾਨਕ ਆਪ ਚਲਾਵਣ ਹਾਰ। ਕਬਹੂੰ ਨਿਰਤ ਕਰੇ ਬਹੁ ਭਾਤ, ਕਬਹੂੰ ਸੋਈ ਰਹੈ ਦਿਨ ਰਾਤ। ਕਬਹੂੰ ਮਹਾਕੋਟ ਵਿਕਰਾਲ, ਕਬਹੂੰ ਸਰਬ ਕੀਓ ਦਰਬਾਰ। ਕਬਹੂੰ ਹੋਏ ਗਗਨ ਬੜ ਰਾਜਾ, ਕਬਹੂੰ ਕੇ ਭਾਰੀ ਨੀਚ ਕਾ ਸਾਜਾ। ਕਬਹੂੰ ਅਬ ਕੂਰਤ ਮਹਿ ਆਵੈ, ਕਬਹੂੰ ਭਲਾ ਭਲਾ ਕਹਾਵੈ। ਜਿਉ ਕਲ ਰਾਖੇ ਤਿਵ ਹੀ ਰਾਵੈ, ਗੁਰ ਪ੍ਰਸਾਦ ਨਾਨਕ ਸੱਚ ਗਾਵੈ।
ਆਓ ਜੀ, ਕਿਉਂਕਿ ਪਹਿਲ ਤੁਹਾਡੀ ਆ, ਏਰੀਆ ਖੇਤਰ ਦੀ ਆ, ਕਿਉਂਕਿ ਅਸੀਂ ਕਰਮਚਾਰੀ ਜਿਹੜੇ ਆ, ਅਸੀਂ ਚਾਹੁੰਦੇ ਹੁੰਦੇ ਅਸੀਂ ਬਾਅਦ ਚ ਪਾਈਏ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇੱਧਰ ਭਾਜੀ, ਇੱਧਰ ਦੇਖੋ। ਇੱਧਰ ਮੂੰਹ ਕਰ ਲਓ ਭਾਜੀ।
ਨਹੀਂ ਨਹੀਂ, ਰਹਿਣ ਦਿਓ, ਰਹਿਣ ਦਿਓ। ਕੋਈ ਨਹੀਂ, ਗਲਤੀ ਮਨਜ਼ੂਰ ਆ, ਰਹਿਣ ਦਿਓ, ਖੋਲ੍ਹਣ ਨੂੰ।
ਦੱਸਾਂ ਮੈਂ, ਮੈਨੂੰ ਲੱਗਦਾ ਵੀ 2-3 ਦਿਨ ਦੇ
ਆ ਜਾਓ, ਆ ਜਾਓ।
ਆਪਾਂ ਕਰੇ।
ਚੰਗਾ ਜੀ।
ਉਹਦਾ ਮੈਂ ਹੈਗਾ ਜਲੰਧਰ ਹੀ ਅੱਜ 4-5 ਦਿਨ ਤੋਂ ਉੱਥੇ ਹੀ ਹਾਂ।
ਆਓ ਜੀ, ਆਓ।
ਹੁਣ ਮੈਂ ਬੇਨਤੀ ਕਰੂੰਗਾ ਪ੍ਰਬੰਧਕ ਕਮੇਟੀ ਨੂੰ।
ਬੋਲੇ ਸੋ ਨਿਹਾਲ।
ਦੱਸਾਂ ਮੈਂ, ਮੈਨੂੰ ਲੱਗਦਾ ਵੀ 2-3 ਦਿਨ ਦੇ
ਆ ਜਾਓ, ਆ ਜਾਓ।
ਆਪਾਂ ਕਰੇ।
ਚੰਗਾ ਜੀ।
ਉਹਦਾ ਮੈਂ ਹੈਗਾ ਜਲੰਧਰ ਹੀ ਅੱਜ 4-5 ਦਿਨ ਤੋਂ ਉੱਥੇ ਹੀ ਹਾਂ।
ਆਓ ਜੀ, ਆਓ।
ਹੁਣ ਮੈਂ ਬੇਨਤੀ ਕਰੂੰਗਾ ਪ੍ਰਬੰਧਕ ਕਮੇਟੀ ਨੂੰ।
ਬੋਲੇ ਸੋ ਨਿਹਾਲ।
ਕੁਲਦੀਪ ਜੀ ਨੂੰ ਵੀ ਕਹੂੰਗਾ ਮੈਂ, ਉਹ ਵੀ ਅੱਗੇ ਆ ਜਾਣ ਤੇ ਖਾਲਸਾ ਜੀ ਨੇ ਜਾਣਾ ਆ ਤੇ ਮੈਂ ਕਹਿੰਦਾ ਇਹ ਅੱਗੇ ਆ ਜਾਣ। ਗੁਰਮੇਲ ਜੀ, ਖਾਲਸਾ ਜੀ, ਤੁਸੀਂ 2 ਮਿੰਟ ਜਿਹੜੇ ਆ ਪਹਿਲੇ ਸਾਰਿਆਂ ਤੋਂ ਅੱਜ ਨਾਲੇ ਖਿੱਚੋ ਫੋਟੋ।
ਕੋਈ ਗੱਲ ਨਹੀਂ, ਖੜੇ ਰਹਿਣ ਦਿਓ।
ਰਹਿਣ ਦੇ ਯਾਰ, ਆਉਣ ਦੇ।
ਨਾਲ ਨਾਲ ਖੜੇ ਰਹਿਣ ਦੇ, ਫਿਰ ਕੀ ਹੈ, ਆਏ ਸੀ।
ਫੜੋ ਫੜੋ। ਆ ਜਾ ਹੇਮਰਾਜ, ਆ ਜਾ, ਆ ਜਾ, ਆ ਜਾ ਰਣਜੀਤ, ਆ ਜਾ। ਤੈਨੂੰ ਪ੍ਰਧਾਨ ਬਣਾ ਜਾਣਾ ਆਪਾਂ ਜਾਂਦੇ।
ਬੋਲੇ ਸੋ ਨਿਹਾਲ।
ਕਲੋਜ਼ ਕਰ ਲਈ ਥੋੜਾ।
ਉਹ ਸਾਰੀ ਤਲਾਸ਼ੀ ਤੁਸੀਂ ਵੀ ਕਰੋ, ਤੁਸੀਂ ਵੀ ਕਰੋ।
ਇੱਥੇ ਸਾਰਿਆਂ ਦੀ ਫੋਟੋ ਵੱਡੀ ਵੱਡੀ ਆ।
ਹਾਂਜੀ ਹਾਂਜੀ।
ਹਾਂ, ਕਲੈਪਿੰਗ ਕਰੋ, ਕਲੈਪਿੰਗ ਕਰੋ। ਇੱਥੇ ਸਾਰੇ ਕਰੋ।
ਉਹ ਪਾਉਣਗੇ।
ਇੱਕ ਵਾਰੀ ਸਾਰੀ ਕਮੇਟੀ ਦੀ ਜਿਹੜੀ ਆ ਇਕੱਠਿਆਂ ਦੀ ਫੋਟੋ ਵੀ ਜ਼ਰੂਰ ਕਰ ਲਿਓ। ਮੈਂ ਮਾਈਕ ਹੋਰ ਥੋੜਾ ਪਰੇ ਲੈ ਜਾਂਦਾ ਹੁਣ ਹੌਲੀ ਹੌਲੀ। ਸੰਜੀਵ ਸਿੰਘ ਜੀ, ਸਾਡੇ ਸੰਜੀਵ ਕੁਮਾਰ ਜੀ ਸਟੇਟ ਕਮੇਟੀ ਤੋਂ, ਉਹ ਵੀ ਇੱਥੇ ਪਹੁੰਚੇ ਆ। ਜੀ ਆਇਆਂ।
ਜਾਣੇ ਚਾਚਾ, ਸਾਰੇ ਜਾਣੇ ਇੱਧਰ ਆ ਜਾਓ, ਕੁਝ ਜਾਣੇ ਨਾਲ ਉਧਰ ਹੋ ਜਾਓ, ਇੱਕ ਜਣਾ ਹੋਰ ਬਰਾਬਰ ਹੋ ਜਾਓਗੇ।
ਸਮੀਤ ਜੀ ਕੋਆਪਰੇਟਿਵ ਬੈਂਕ ਪਰਨੀਆ ਤੋਂ ਮੈਨੇਜਰ ਸਾਹਿਬ, ਉਹ ਵੀ ਇੱਥੇ ਪਹੁੰਚੇ ਆ। ਅਮਨ ਜੀ ਸਾਡੇ ਮਾਰਕੀਟ ਕਮੇਟੀ ਨਕੋਦਰ ਤੋਂ, ਉਹ ਵੀ ਮੈਨੇਜਰ ਸਾਹਿਬ ਇੱਥੇ ਪਹੁੰਚੇ ਆ।
ਨਹੀਂ, ਆਪਾਂ ਚੱਲ ਪਿੱਛੇ ਹੋ ਜਾਂਦੇ ਆ ਪੁੱਟ ਕੇ।
ਵੱਖ-ਵੱਖ ਸਭਾਵਾਂ ਤੋਂ ਕਰਮਚਾਰੀ ਸਾਹਿਬਾਨ, ਸਕੱਤਰ ਸਾਹਿਬਾਨ, ਸੇਲਜ਼ਮੈਨ ਸਾਹਿਬਾਨ। ਅੱਜ ਗੁਰਮੇਲ ਚੰਦ ਜੀ ਜੋ ਬਾਲੋਕੀ ਸਭਾ ਵਿੱਚ 6/1/1988 ਨੂੰ ਨਿਯੁਕਤ ਹੋਏ ਸੀ, ਊਧੋਵਾਲ ਦੇ ਵਿੱਚ 2017 ਨੂੰ ਇਹਨਾਂ ਦੀ ਟਰਾਂਸਫਰ ਹੋ ਕੇ ਬਤੌਰ ਸਕੱਤਰ 2017 ਦੇ ਵਿੱਚ ਊਧੋਵਾਲ ਸਭਾ ਦੇ ਵਿੱਚ ਆਏ ਸੀ। ਇਹਨਾਂ ਨੇ ਬਹੁਤ ਹੀ ਲੱਕ ਤੋੜਵੀਂ ਮਿਹਨਤ ਕਰਕੇ ਸਭਾ ਜਿਹੜੀ ਇੰਬੈਲੈਂਸ ਸੀ ਉਸ ਨੂੰ ਪ੍ਰੋਫਿਟ ਦੇ ਵਿੱਚ ਲਿਆਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਕਰਮਚਾਰੀ ਦਾ ਬੇਦਾਗ ਰਿਟਾਇਰਮੈਂਟ ਲੈਣੀ ਆਪਣੇ ਆਪ ਦੇ ਵਿੱਚ ਬਹੁਤ ਹੀ ਕਰਮਾਂ ਵਾਲਾ ਉਹ ਕਰਮਚਾਰੀ ਹੁੰਦਾ ਆ। ਇਹਨਾਂ ਨੂੰ, ਗੁਰਮੇਲ ਚੰਦ ਜੀ ਤੇ ਇਹਨਾਂ ਦੇ ਪਰਿਵਾਰ ਨੂੰ ਦੀ ਪੰਜਾਬ ਰਾਜ ਖੇਤੀਬਾੜੀ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ, ਮੈਂ ਬਤੌਰ ਜ਼ਿਲ੍ਹਾ ਜਲੰਧਰ ਦਾ ਪ੍ਰਧਾਨ ਹੋਣ ਦੇ ਨਾਤੇ ਜਥੇਬੰਦੀ ਵੱਲੋਂ ਇਹਨਾਂ ਨੂੰ, ਸਮੂਹ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਹੋਇਆ, ਊਧੋਵਾਲ ਦੀ ਪ੍ਰਬੰਧਕ ਕਮੇਟੀ ਨੂੰ ਬਹੁਤ-ਬਹੁਤ ਵਧਾਈਆਂ, ਸਰਪੰਚ, ਪੰਚ, ਮੋਹਤਬਰ ਵਿਅਕਤੀ ਏਰੀਆ ਖੇਤਰ ਦੇ ਜਿਹੜੇ ਊਧੋਵਾਲ ਸਭਾ ਨਾਲ ਕੰਮ ਕਰਦੇ ਸੀ, ਉਹਨਾਂ ਨੂੰ ਵੀ ਇਸ ਰਿਟਾਇਰਮੈਂਟ ਦੀਆਂ ਬਹੁਤ-ਬਹੁਤ ਵਧਾਈਆਂ, ਕਿਉਂਕਿ ਸਭਾ ਉਹੀ ਤਰੱਕੀ ਕਰ ਸਕਦੀ ਆ ਜਿਹਦੇ ਵਿੱਚ ਕੋਈ ਭੇਦਭਾਵ ਨਹੀਂ ਹੁੰਦਾ, ਜਿਹਦੇ ਵਿੱਚ ਕੋਈ ਪਾਰਟੀਬਾਜ਼ੀ ਦੇ ਨਾਲ ਵਿਚਰਿਆ ਨਹੀਂ ਜਾਂਦਾ। ਉਹ ਸਭਾ ਹਮੇਸ਼ਾ ਹੀ ਤਰੱਕੀ ਕਰਦੀ ਦੇਖੀ ਗਈ ਆ। ਮੈਂ ਨਰਿੰਦਰ ਮੋਹਨ ਸ਼ਰਮਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੇ ਆਏ ਜਿਹੜੇ ਕਰਮਚਾਰੀ ਵੀਰ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਆ। ਏਰੀਆ ਖੇਤਰ ਦੇ ਆਏ ਜਿਹੜੇ ਮੈਂਬਰ ਸਾਹਿਬਾਨ ਆ ਉਹਨਾਂ ਨੂੰ ਜੀ ਆਇਆਂ ਕਹਿੰਦੇ ਹੋਏ ਉਹਨਾਂ ਦਾ ਧੰਨਵਾਦ ਕਰਦੇ ਆ। ਊਧੋਵਾਲ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ, ਸਾਬਕਾ ਪ੍ਰਬੰਧਕ ਕਮੇਟੀਆਂ, ਸਾਬਕਾ ਸਰਪੰਚ, ਪੰਚ, ਰਿਸ਼ਤੇਦਾਰ, ਸਕੇ ਸੰਬੰਧੀ ਜਿਹੜੇ ਵੀ ਇੱਥੇ ਆਏ ਆ, ਕਦਮ ਕਦਮ ਚੱਲ ਕੇ ਆਏ ਆ, ਗੁਰਮੇਲ ਚੰਦ ਜੀ ਉਹਨਾਂ ਦੀ ਰਿਟਾਇਰਮੈਂਟ ਨੂੰ ਚਾਰ ਚੰਦ ਲਾਉਣ ਵਾਸਤੇ ਪਹੁੰਚੇ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਕੁਲਦੀਪ ਜੀ ਨੂੰ ਵੀ ਕਹੂੰਗਾ ਮੈਂ, ਉਹ ਵੀ ਅੱਗੇ ਆ ਜਾਣ ਤੇ ਖਾਲਸਾ ਜੀ ਨੇ ਜਾਣਾ ਆ ਤੇ ਮੈਂ ਕਹਿੰਦਾ ਇਹ ਅੱਗੇ ਆ ਜਾਣ। ਗੁਰਮੇਲ ਜੀ, ਖਾਲਸਾ ਜੀ, ਤੁਸੀਂ 2 ਮਿੰਟ ਜਿਹੜੇ ਆ ਪਹਿਲੇ ਸਾਰਿਆਂ ਤੋਂ ਅੱਜ।